ਅੱਜ ਸਾਡਾ ਸਾਰਾ ਕਿਸਾਨ ਕਾਂਗਰਸ ਪੰਜਾਬ ਦਾ ਯੂਨਿਟ ਇੱਥੇ ਤੁਹਾਡੇ ਸਾਹਮਣੇ ਵਿਰਾਜਮਾਨ ਹੈ। ਅਸੀਂ ਸਾਰੇ ਮਿਲ ਕੇ, ਮੇਰੇ ਨਾਲ ਪ੍ਰਧਾਨ ਜੀ ਬੈਠੇ ਨੇ, ਸਰਦਾਰ ਕਿਰਨਜੀਤ ਸਿੰਘ ਸੰਧੂ ਪੰਜਾਬ ਦੇ ਪ੍ਰੈਜ਼ੀਡੈਂਟ ਨੇ, ਔਰ ਬਾਕੀ ਸਾਡੇ ਨਾਲ ਆਫਿਸ ਬੇਅਰਰਸ, ਜ਼ਿਲ੍ਹਾ ਪ੍ਰਧਾਨ ਜਿਹੜੇ ਚੰਡੀਗੜ੍ਹ ਦੇ ਲਾਗੇ ਲਾਗੇ ਸੀਗੇ। ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਕਠੋਰ ਸ਼ਬਦਾਂ 'ਚ ਭਗਵੰਤ ਮਾਨ ਵੱਲੋਂ ਤਾਨਾਸ਼ਾਹੀ ਦੇ ਤਹਿਤ ਪੁਲਿਸ ਦਾ ਦੁਰਉਪਯੋਗ ਕਰਕੇ, ਬੁਲਡੋਜ਼ਰ ਪੋਲਿਟਿਕਸ ਨੂੰ ਪੰਜਾਬ ਤੇ ਲਾਗੂ ਕਰਕੇ ਕੱਲ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜਬਰਨ ਉਖਾੜਿਆ ਗਿਆ, ਡਿਮੋਲਿਸ਼ ਕੀਤਾ ਗਿਆ, ਔਰ ਸਾਡੇ ਸਤਿਕਾਰਯੋਗ ਜਿਹੜੇ ਕਿਸਾਨ ਆਗੂ ਬਹੁਤ ਅਰਸੇ ਤੋਂ ਸ਼ੰਭੂ ਔਰ ਦੂਸਰੇ ਬਾਰਡਰਸ ਤੇ ਬੈਠੇ ਸੀ, ਸਰਦਾਰ jagjit singh dallewal ਜਿਹੜੇ ਭੁੱਖ ਹੜਤਾਲ ਤੇ ਬਿਮਾਰ ਨੇ, ਔਰ ਸਰਦਾਰ ਸਰਵਣ ਸਿੰਘ ਪੰਧੇਰ ਅਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਧੋਖਾ ਧੜੀ ਦੇ ਤਹਿਤ, through a mechanism of deceit, ਫਰੇਬ। Bhagwant Mann ਨੇ ਜੋ ਛਲ ਕੀਤਾ ਕਿਸਾਨ ਅੰਦੋਲਨ ਦੇ ਨਾਲ ਔਰ ਜੋ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦਾ ਉਹਨੇ ਜੋ ਉਪਰਾਲਾ ਕੀਤਾ, ਉਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਬਹੁਤ ਮਾੜੀ ਗੱਲ ਹੈ। ਇਹ ਉਹੀ ਭਗਵੰਤ ਮਾਨ ਤੇ ਕੇਜਰੀਵਾਲ ਹੈ ਜਿਹੜੇ ਖੁਦ ਅੰਦੋਲਨ ਕਰ ਕਰਕੇ, ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਅੱਜ ਸੱਤਾ 'ਚ ਬੈਠੇ ਨੇ। ਹੁਣ ਵੀ ਜਦ ਵੀ ਦਿੱਲੀ ਕੋਈ ਮਾੜੀ ਮੋਟੀ ਝਰੀਟ ਲੱਗਦੀ ਕਿਸੇ ਸਿਸੋਡੀਏ ਦੇ, ਕਿਸੇ ਸਤਿੰਦਰ ਜੈਨ ਦੇ, ਕਿਸੇ ਕੇਜਰੀਵਾਲ ਤੇ, ਇਹ ਦੌੜੇ ਜਾਂਦੇ ਨੇ ਦਿੱਲੀ, ਸੜਕਾਂ ਤੇ ਲਿਟਦੇ ਨੇ, ਧਰਨੇ ਮਾਰਦੇ ਨੇ। ਲੇਕਿਨ ਜੋ ਪੰਜਾਬ ਦੇ ਵਿੱਚ ਕਿਸਾਨ ਆਪਣੀ ਹੱਕੀ ਗੱਲਾਂ ਮੰਗ ਰਹੇ ਨੇ, ਮਿਨੀਮਮ ਸਪੋਰਟ ਪ੍ਰਾਈਸ ਦੀ ਲੰਬੇ ਅਰਸੇ ਤੋਂ ਲੜਾਈ ਲੜ ਰਹੇ ਨੇ, 6-700 ਕਿਸਾਨ ਦੀ ਜਾਨ ਜਾ ਚੁੱਕੀ ਦਿੱਲੀ ਬਾਰਡਰ ਤੇ, ਔਰ ਹੁਣ ਪਿੱਛੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕਰਤਾ, ਔਰ ਪਤਾ ਨਹੀਂ ਕਿੰਨੇ ਘਰ ਉੱਜੜ ਗਏ ਨੇ ਇਸ ਅੰਦੋਲਨ ਵਿੱਚ। ਲੇਕਿਨ ਉਹਨਾਂ ਨੇ ਆਪਣੇ ਇਸ ਅੰਦੋਲਨ ਨੂੰ ਮੁਕੰਮਲ ਸ਼ਾਂਤਮਈ ਰੱਖਿਆ ਕਿਸਾਨਾਂ ਨੇ। ਪਹਿਲਾਂ ਦਿੱਲੀ ਵੀ SKM ਨੇ ਸਾਰਾ ਸ਼ਾਂਤਮਈ ਰੱਖਿਆ, ਔਰ ਹੁਣ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਤੇ ਸੀਗਾ, ਕਿਸੇ ਇੱਕ ਆਦਮੀ ਤੇ ਝਰੀਟ ਨਹੀਂ ਆਈ। ਹਾਲਾਂਕਿ ਗਵਰਨਮੈਂਟਾਂ ਨੇ, ਇਹਨਾਂ ਦੀਆਂ ਏਜੰਸੀਜ਼ ਨੇ, ਇਹਨਾਂ ਦੇ ਟੂਲਸ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਕਸਾਇਆ ਜਾਵੇ, ਇਹਨਾਂ ਨੂੰ ਕਿਸੇ ਤਰੀਕੇ ਨਾਲ ਲੜਾਈ ਵਿੱਚ ਲਿਆਂਦਾ ਜਾਵੇ, ਲੇਕਿਨ ਉਹਨਾਂ ਨੇ ਆਪਣਾ ਸ਼ਾਂਤਮਈ ਢੰਗ ਬਣਾ ਕੇ ਰੱਖਿਆ। ਆਹ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕਿ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ, ਜਦੋਂ aam aadmi party ਆਪੋਜੀਸ਼ਨ ਸੀ, ਜਦੋਂ ਇਹ ਧਰਨੇ ਮਾਰਦੇ, ਸੜਕਾਂ ਰੋਕਦੇ, ਮੁਜ਼ਾਹਰੇ ਕਰਦੇ, ਵਿਧਾਨ ਸਭਾ ਚੱਲਣ ਨਹੀਂ ਦਿੰਦੇ, ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ। ਔਰ ਇਹਦੇ 'ਚ ਕਸੂਰਵਾਰ ਕੌਣ ਹੈ? ਭਗਵੰਤ ਮਾਨ ਨੂੰ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ, ਇਹਦਾ ਕਸੂਰਵਾਰ ਕੌਣ ਹੈ? ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਐਲਾਨ ਕੀਤਾ ਸੀਗਾ ਕਿ ਅਸੀਂ ਪੀਸਫੁਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ, MSP ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ। ਲੇਕਿਨ ਦੁੱਖ ਤੇ ਅਫਸੋਸ ਕਿ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਧ ਖੜੀ ਕੀਤੀ ਹੋਈ ਆ। ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋਈ ਰੁਕਾਵਟ ਪੈਦਾ ਕੀਤੀ, ਉਹ ਤਾਂ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਕੀਤੀ ਹੈ। ਉਹਦੇ 'ਚ ਕਿਸਾਨਾਂ ਦਾ ਕੀ ਰੋਲ ਹੈ? ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ, ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ, ਉੱਥੇ ਪਹੁੰਚਣ ਹੀ ਨਹੀਂ ਦੇਣਾ, ਉਹਨਾਂ ਦੇ ਕੋਲ ਹੋਰ ਰਾਹ ਕੀ ਸੀਗਾ? ਉਹਨਾਂ ਨੂੰ ਜਿੱਥੇ ਰੋਕਿਆ ਗਿਆ, ਚਾਹੇ ਉਹ ਖਨੌਰੀ ਬਾਰਡਰ ਸੀ ਤੇ ਚਾਹੇ ਉਹ ਸ਼ੰਭੂ ਬਾਰਡਰ ਸੀ, ਉਹ ਉੱਥੇ ਬੈਠ ਗਏ ਨੇ। ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ, ਉਹ ਸਾਡਾ ਦਰਿਆ ਦਾ ਪੁਲ ਹੈ, ਸਾਡਾ ਪੰਜਾਬ ਦਾ, ਉੱਥੇ ਅੰਦਰ ਵੜ ਕੇ ਟੀਅਰ ਗੈਸ ਮਾਰੇ, ਗੋਲੀਆਂ ਮਾਰੀਆਂ, ਸਾਡੇ ਕਿਸਾਨਾਂ ਨੂੰ, ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ, ਸੱਟਾਂ ਮਾਰੀਆਂ ਔਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਉਹਦਾ ਤਾਂ ਇਨਸਾਫ ਭਗਵੰਤ ਮਾਨ ਨੇ ਕੋਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਮੋਦੀ ਨੂੰ ਜਾਂ ਬੀਜੇਪੀ ਦੀ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ। ਪਰ ਹੁਣ ਸਾਰਾ ਠੀਕਰਾ ਜਿਹੜਾ ਕਿਸਾਨਾਂ ਦੇ ਸਿਰ ਤੇ ਭੰਨ ਦਿੱਤਾ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦੀ ਵਪਾਰ ਵਿੱਚ ਕਮੀ। ਕਿਹੜੇ ਵਪਾਰ ਵਿੱਚ ਕਮੀ ਆਈ ਜੀ, ਦੱਸਿਓ ਮੈਨੂੰ ਜ਼ਰਾ। ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ, ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ, ਸਾਰੇ ਏਅਰਪੋਰਟ, ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾਂ ਰੁਪਏ ਦੇ, ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚੌਰਾਹਾ ਨਹੀਂ ਛੱਡਿਆ, ਇਸ਼ਤਿਹਾਰਬਾਜ਼ੀ ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ। ਉਸ ਉਜਾੜੇ ਦਾ ਕੌਣ ਜਵਾਬਦੇਹ ਹੈਗਾ? ਔਰ ਜੋ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ, ਕੇਜਰੀਵਾਲ ਨੂੰ ਦਰਜਨਾਂ ਹੁਣ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ, ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਹੁੰਦਾ, ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ? ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ, ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ, ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ, ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ। ਭਗਵੰਤ ਮਾਨ ਨੇ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ, ਉਹ ਕਿਸਾਨ ਵਿਰੋਧੀ ਵੀ ਆ, ਉਹ ਸਿੱਖ ਵਿਰੋਧੀ ਵੀ ਆ। ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਮਲਟੀਪਲ ਕੇਸਸ ਯੂਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ, ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ। ਔਰ ਮੈਂ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ ਕਿ ਭਗਵੰਤ ਮਾਨ ਦੀ ਅੱਛੇ ਤਰੀਕੇ ਨਾਲ, ਸੌਰੀ, ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੀਡਰਾਂ ਦੀ ਬੀਜੇਪੀ ਨੇ ਬਾਹਾਂ ਮਰੋੜ ਦਿੱਤੀਆਂ ਨੇ। ਇਹਨਾਂ ਤੇ ਸ਼ਰਾਬ ਘੁਟਾਲੇ ਦੇ ਪਰਚੇ ਨੇ ਔਰ ਇਹਦੇ ਤੇ ਮਨੀਸ਼ ਸਿਸੋਡੀਆ, ਸਤਿੰਦਰ ਜੈਨ ਤੇ 1300 ਕਰੋੜ ਕਲਾਸਰੂਮ ਘੁਟਾਲੇ ਦਾ FIR ਦਰਜ ਹੋ ਰਹੀ ਹੈ। ਕੇਜਰੀਵਾਲ ਨੂੰ ਪਤਾ ਕਿ ਮੇਰੇ ਖਿਲਾਫ ਸ਼ੀਸ਼ ਮਹਿਲ ਦਾ 50 ਕਰੋੜ ਰੁਪਏ ਦਾ CPWD ਨੇ ਰਿਪੋਰਟ ਦਿੱਤੀ ਆ, ਜਿਹੜੀ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਉਹ ਆ ਚੁੱਕੀ ਪਬਲਿਕ ਡੋਮੇਨ 'ਚ। ਉਹਨੂੰ ਪਤਾ ਵਾ ਕਿ ਸ਼ੀਸ਼ ਮਹਿਲ ਦੇ ਤਹਿਤ ਮੈਨੂੰ ਬੀਜੇਪੀ ਸਰਕਾਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਸੁੱਟੇਗੀ। ਇਹ ਜਿਹੜਾ ਲੇਟੈਸਟ ਕਦਮ ਚੱਕਿਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਕਿਸਾਨਾਂ ਦੇ ਨਾਲ ਜੋ ਧਰੋਹ ਕਮਾਇਆ ਵਾ, ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕਰਾਇਆ ਵਾ, ਉਹਨਾਂ ਦੇ ਪ੍ਰੈਸ਼ਰ ਵਿੱਚ ਆਣ ਕੇ ਕੀਤਾ ਵਾ ਔਰ ਇਹ ਬੀਜੇਪੀ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਰੈਪਲੀਕੇਟ ਕੀਤੀ। ਸਾਡੀ ਸਭ ਦੀ, ਨਾ ਇਕੱਲੀ ਮੇਰੀ ਨਹੀਂ, ਜਿੰਨੇ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਮੰਗ ਹੈ ਕਿ ਤੁਰੰਤ ਇਹਨਾਂ ਸਾਰੇ ਆਗੂਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਰਾਈਟ ਟੂ ਪ੍ਰੋਟੈਸਟ, ਸੰਵਿਧਾਨ ਜਿਹਦੀਆਂ ਫੋਟੋਆਂ ਇਹਨਾਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀਆਂ ਟੰਗੀਆਂ, ਇਹ ਸਾਡਾ ਅਧਿਕਾਰ ਹੈ ਟੂ ਪ੍ਰੋਟੈਸਟ ਪੀਸਫੁਲੀ, ਇਹ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਮਤਲਬ ਕਿ ਇਸ ਦੇਸ਼ ਦੇ ਜਿਵੇਂ ਮੁਗਲਾਂ ਦੇ ਰਾਜ ਵਿੱਚ ਜਾਂ ਜਿੱਦਾਂ ਅੰਗਰੇਜ਼ਾਂ ਦੇ ਰਾਜ ਵਿੱਚ ਉਸ ਰਾਹ ਤੇ ਤੁਰ ਪਿਆ ਹੋਇਆ ਵਾ। ਇਸ ਨੂੰ ਹਰ ਪੀਸਫੁਲ ਪ੍ਰੋਟੈਸਟ ਅਲਾਉ ਕਰਨਾ ਚਾਹੀਦਾ ਵਾ। ਔਰ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ, ਲਤਾੜਿਆ ਗਿਆ, ਅਰੈਸਟ ਕੀਤਾ ਗਿਆ, ਉਹਦੀ ਜਨਤਕ ਮਾਫੀ ਪੰਜਾਬ ਦੇ ਲੋਕਾਂ ਕੋਲ ਕਰਨੀ ਚਾਹੀਦੀ। ਦੇਖੋ, ਪਿਛਲੀ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ, ਆਪਾਂ ਜੋ ਮਰਜ਼ੀ ਉਹਦੀ ਕੰਡੈਮਨੇਸ਼ਨ ਕਰੀਏ, ਇੱਕ ਵੀ ਕਿਸਾਨ ਦੇ ਉਹਨਾਂ ਨੇ ਪੰਜਾਬ ਵਿੱਚ ਝਰੀਟ ਨਹੀਂ ਆਉਣ ਦਿੱਤੀ। ਉਹਨਾਂ ਨੇ ਬਲਕਿ ਫੈਸਿਲਿਟੇਟ ਕੀਤਾ ਕਿ ਤੁਸੀਂ ਆਪਣਾ ਪ੍ਰੋਟੈਸਟ ਜਿਹੜਾ ਦਿੱਲੀ ਵਿੱਚ ਜਾ ਕੇ ਕਰੋ। ਤੇ ਭਗਵੰਤ ਮਾਨ ਸਾਡੇ ਕਿਸਾਨਾਂ ਨੂੰ ਇੱਥੇ ਹੀ ਹਰਿਆਣੇ ਤੋਂ ਛਿੱਤਰ ਪਵਾਈ ਜਾਂਦਾ, ਉਹਨਾਂ ਨੂੰ ਡਾਂਗਾਂ ਪਵਾਈ ਜਾਂਦਾ, ਉਹਨਾਂ ਨੂੰ ਗੋਲੀਆਂ ਪਵਾਈ ਜਾਂਦਾ, ਮਰਵਾਈ ਜਾਂਦਾ, ਉਹਨਾਂ ਨੂੰ ਤੁਹਾਡੇ ਟੇਅਰ ਗੈਸ ਮਰਵਾਈ ਜਾਂਦੇ। ਇਹਦੇ ਨਾਲੋਂ ਮਾੜੀ ਮੈਂ ਸਮਝਦਾ ਕਿ ਕਰਤੂਤ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਨਹੀਂ ਹੋ ਸਕਦੀ। ਪੰਜਾਬ ਕਿਸਾਨ ਪ੍ਰਧਾਨ ਸੂਬਾ ਵਾ। ਅਸੀਂ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਜਿਹੜਾ ਪੁਰਾਣਾ ਸਿਲਕ ਰੂਟ ਦਾ ਬਾਰਡਰ ਉਹ ਖੁੱਲ੍ਹਣਾ ਚਾਹੀਦਾ, ਲੇਕਿਨ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ। ਇਹ ਕਿਹਦੀ ਨੀਤੀ ਹੈਗੀ ਆ? ਇਹ ਬੀਜੇਪੀ ਦੀ ਨੀਤੀ ਆ। ਅਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰੋ ਜਿਹਦੇ ਨਾਲ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟਰ ਨਾ ਬਣ ਸਕਣ, ਮਾਲਕ ਨਾ ਬਣ ਸਕਣ, ਸਰਕਾਰੀ ਨੌਕਰੀਆਂ ਨਾ ਲੈ ਸਕਣ। ਲੇਕਿਨ ਇਹ ਕਹਿੰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਕੋਈ ਚਾਹੀਦਾ ਨਹੀਂਗਾ। ਇਹ ਵੀ ਬੀਜੇਪੀ ਦੀ ਬੋਲੀ ਬੋਲ ਰਹੇ ਨੇ। ਔਰ ਸਾਡੇ ਪਾਣੀਆਂ ਦਾ ਅਧਿਕਾਰ ਦੀ ਲੜਾਈ ਜੇ ਉਹ ਲੜਦੇ ਨੇ ਤੇ ਪਾਣੀ ਵਾਲੇ ਮੋਰਚੇ ਦੇ ਉੱਤੇ ਹਮਲਾ, ਉਹਨਾਂ ਦੀਆਂ ਅਰੈਸਟਾਂ, ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਆਵਾਜ਼ ਉਠਾਉਂਦਾ ਉਹਨਾਂ ਨੂੰ ਇਹ ਪੁਲਿਸ ਦਾ ਦੁਰਉਪਯੋਗ ਕਰਕੇ। ਅੱਜ ਮੈਂ ਤਾਈਓ ਬਾਰ-ਬਾਰ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ Punjab is a police state now. ਇਹ ਪੁਲਿਸ ਦੇ ਸ਼ਾਸਨ ਦੇ ਰਾਹੀਂ ਪੋਲਿਟਿਕਸ ਕੇਜਰੀਵਾਲ ਤੇ ਭਗਵੰਤ ਮਾਨ ਚਲਾ ਰਹੇ ਨੇ। ਤੁਹਾਡੇ ਸਾਹਮਣੇ ਜੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਔਰ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਨੂੰ ਹਫਤਾ ਹੋ ਗਿਆ ਵਾ, ਅੱਜ ਤੱਕ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਹਨਾਂ ਦੇ ਖਿਲਾਫ ਅਣਪਛਾਤੀ FIR ਹੈ। ਹਾਲਾਂਕਿ they have been identified by the colonel's family, they have been identified by the CCTVs around the vicinity. ਜਿਹੜਾ ਕਰਨਲ ਤੇ ਉਹਦਾ ਬੇਟਾ ਹਸਪੀਟਲ ਦਾਖਲ ਨੇ, ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। FIR ਅਣਪਛਾਤੇ ਬੰਦਿਆਂ ਦੀ ਇੱਕ ਢਾਬੇ ਵਾਲੇ ਦੇ ਕਹਿਣ ਦੇ ਉੱਤੇ ਕੀਤੀ ਜਾ ਰਹੀ ਹੈ। ਜਿਹੜੇ ਅਫੈਕਟਡ ਨੇ, ਜਿਨ੍ਹਾਂ ਦੀਆਂ ਮੈਡੀਕੋ ਲੀਗਲ ਰਿਪੋਰਟਸ, MLR ਕੱਟੀਆਂ ਹੋਈਆਂ ਨੇ, FIR should be registered on their statement. ਔਰ ਸਾਰੇ ਪੁਲਿਸ ਵਾਲਿਆਂ ਨੂੰ ਨਾਮਜ਼ਦ ਕਰਨਾ ਚਾਹੀਦਾ ਵਾ। ਸਸਪੈਂਸ਼ਨ ਕਾਫੀ ਨਹੀਂ ਗੀ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਤੁਰੰਤ ਅਰੈਸਟ ਕਰਨੀ ਹੋਣੀ ਚਾਹੀਦੀ ਹੈ। ਔਰ ਇਦਾਂ ਦੇ ਪੁਲਿਸ ਵਾਲੇ ਜਿਹੜੇ ਵਰਦੀ 'ਚ ਹੋ ਕੇ ਮਤਲਬ ਇੱਕ ਗੈਂਗਸਟਰਾਂ ਵਾਲਾ ਕੰਮ ਕਰ ਰਹੇ ਨੇ। ਔਰ ਉਦੋਂ ਜਦੋਂ ਉਹਦੀ ਵਾਈਫ ਨੇ ਦੱਸਿਆ ਕਿ ਜਦੋਂ ਉੱਥੇ ਉਹਨੂੰ ਕੁੱਟ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਅਸੀਂ ਪਿੱਛੋਂ ਐਨਕਾਊਂਟਰ ਕਰਕੇ ਆਏ ਹਾਂ, ਤੁਸੀਂ ਵੀ ਬੰਦੇ ਨਾ ਬਣੇ ਤਾਂ ਤੁਹਾਡਾ ਵੀ ਐਨਕਾਊਂਟਰ ਕਰ ਦਾਂਗੇ। ਆਹ ਭਗਵੰਤ ਮਾਨ ਦੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ ਇੱਕ ਮੈਂ ਉਦਾਹਰਨ ਰਿਪੀਟਡਲੀ ਆ ਰਿਹਾ ਵਾ। NDPS ਦੇ ਕੇਸਾਂ ਦੇ ਉੱਤੇ ਬੁਲਡੋਜ਼ਰ ਚਲਾ ਰਿਹਾ ਵਾ।
ਅਸੀਂ ਸਾਰੇ ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਹਾਮੀ ਹਾਂ। ਅਸੀਂ ਚਾਹੁੰਦੇ ਹਾਂ ਕਿ ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣ, ਪਰ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਘਰਾਂ ਦੇ ਘਰ ਢਾਹ ਦਿਓ? ਫਰਜ਼ ਕਰੋ ਕੋਈ ਵਿਅਕਤੀ ਅੱਜ NDPS ਵਿੱਚ ਇਨਵੋਲਵਡ ਹੈ, ਉਹਦੇ ਪਰਿਵਾਰ ਦੇ 8-9 ਮੈਂਬਰ ਹੋਰ ਵੀ ਉਹਦੇ ਨਾਲ ਰਹਿੰਦੇ ਨੇ। ਤੁਸੀਂ ਇੱਕ ਆਦਮੀ ਦੀ ਸਜ਼ਾ ਨੌਆਂ ਨੂੰ ਦੇ ਦਿਓ ਘਰ ਢਾਹ ਕੇ? ਅੱਜ ਉਹ ਇਨਵੋਲਵਡ ਆ, ਅੱਜ ਮੰਨ ਲਓ ਕਿ ਉਹ ਅਕਿਊਜ਼ਡ ਆ, ਇਹ ਵੀ ਮੰਨ ਲਓ ਕਿ ਉਹਨੂੰ ਸਜ਼ਾ ਹੋ ਗਈ ਆ ਕਿਸੇ ਹੇਠਲੀ ਅਦਾਲਤ ਵਿੱਚੋਂ, ਕੱਲ੍ਹ ਨੂੰ ਉਹ ਅਪੀਲ ਦਾਇਰ ਕਰਦਾ, ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਉਹਦੀ ਐਕਵਿਟਲ ਹੋ ਜਾਂਦੀ, ਉਹ ਬਰੀ ਕੀਤਾ ਜਾਂਦਾ, ਤੇ ਜਿਹੜੇ ਘਰ ਢਾਹ ਦਿੱਤੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਹੋਣਾਂ ਨੇ ਬੁਲਡੋਜ਼ਰ ਦੇ ਨਾਲ, ਉਹ ਉਹਨਾਂ ਦੇ ਘਰ ਕੌਣ ਬਣਾ ਕੇ ਦੇਵੇਗਾ? ਇਹ ਭਗਵੰਤ ਮਾਨ ਦਾ ਉਹ ਕਿੱਸਾ ਹੋ ਗਿਆ ਕਿ he has become the police himself, he has become the prosecution himself, he has become the judge himself and he's become the jury himself. ਸਾਰਾ ਸੰਵਿਧਾਨ ਦਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇੱਕ ਆਦਮੀ ਨੇ ਹਾਈਜੈਕ ਕਰਕੇ ਆਪਣੇ ਕੋਲ ਸ਼ਕਤੀਆਂ ਲੈ ਲਈਆਂ। ਮੈਂ ਇੱਕ ਸਰਪੰਚ ਲੁਧਿਆਣੇ ਦਾ ਸੀ, ਇੱਕ ਦਿਨ ਕਹਿ ਰਿਹਾ, ਜਿਹਦੇ ਪਿੰਡ ਕਿਸੇ NDPS accused ਦਾ ਘਰ ਢਾਇਆ ਸੀ, ਉਹ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਮੈਨੂੰ ਫੋਨ ਆਇਆ, ਮੈਂ ਫੋਨ ਤੇ ਉਹਨਾਂ ਨੂੰ ਦੱਸਤਾ ਕਿ ਜਿਹੜਾ ਆਦਮੀ ਨਸ਼ੇ ਵੇਚਦਾ ਉਹ ਪੰਚਾਇਤ ਦੀ ਜ਼ਮੀਨ ਦੇ ਉੱਤੇ ਉਹਦਾ ਘਰ ਹੈ। ਕਹਿੰਦਾ ਢਾਹ ਦਿਓ ਉਹਦਾ ਘਰ। ਮਤਲਬ ਜਸਟ ਵਰਬਲ ਆਰਡਰਸ ਦੇ ਉੱਤੇ ਘਰ ਢਾਏ ਜਾ ਰਹੇ ਨੇ। ਔਰ ਇਸ ਘਰ ਦੀ ਬੁਲਡੋਜ਼ਰ ਪੋਲਿਟਿਕਸ ਨੂੰ ਸੁਪਰੀਮ ਕੋਰਟ ਨੇ ਇਹਦੇ ਤੇ ਮਨਾਹੀ ਕੀਤੀ ਹੋਈ ਆ ਕਿ ਕੋਈ ਵੀ ਘਰ ਦੇਸ਼ ਵਿੱਚ ਨਹੀਂ ਢੱਠੇਗਾ ਸਾਡੀ ਮਨਜ਼ੂਰੀ ਤੋਂ ਬਗੈਰ, ਬਗੈਰ ਕਾਨੂੰਨ ਦੀ ਪ੍ਰਕਿਰਿਆ ਫੋਲੋ ਕੀਤੇ ਕੋਈ ਘਰ ਢਾਇਆ ਨਹੀਂ ਜਾਵੇਗਾ। ਹਾਈ ਕੋਰਟ ਵਿੱਚ ਵੀ ਮਾਮਲਾ ਗਿਆ ਔਰ ਹਾਈ ਕੋਰਟ ਵਿੱਚ ਇਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਪੂਰਾ ਪ੍ਰਕਿਰਿਆ ਫੋਲੋ ਕਰਕੇ ਘਰ ਢਾਵਾਂਗੇ, ਲੇਕਿਨ ਸਿੱਧਾ ਹੀ ਮਸ਼ੀਨ ਲੈ ਜਾਂਦੇ ਨੇ ਤੇ ਜਾ ਕੇ ਉਹਨਾਂ ਦੇ ਘਰ ਢਾਹ ਦਿੰਦੇ ਆ। ਮੈਂ ਫਿਰ ਰੀਇਟਰੇਟ ਕਰਦਾ, we are stronger than Bhagwant Mann and Kejriwal in the war against drugs. ਇਹ ਤਾਂ 3 ਸਾਲ ਸੁੱਤੇ ਰਹੇ ਨੇ, ਹੁਣ ਜਾਗੇ ਨੇ ਜਦੋਂ ਲੋਕਾਂ ਨੇ ਚਪੇੜਾਂ ਮਾਰੀਆਂ, ਜਦੋਂ ਲੋਕਾਂ ਨੇ ਹਰਾਤੇ, ਜਦੋਂ ਲੋਕਾਂ ਨੇ ਪਾਰਲੀਮੈਂਟ ਵਿੱਚ ਜ਼ਮਾਨਤਾਂ ਜ਼ਬਤ ਕਰਾਤੀਆਂ, ਜਦੋਂ ਲੋਕ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਵਿੱਚ ਹਾਰ ਹੋਈ, ਹੁਣ ਉੱਠੇ ਨੇ। ਔਰ ਹੁਣ ਬਿਲੇਟਡ ਐਕਸ਼ਨ ਵਿੱਚ, ਘਬਰਾਹਟ ਵਿੱਚ ਆਪਣੇ ਘਰੋਂ ਜਿਹੜਾ ਇਸ ਇਲਜ਼ਾਮ ਲਾ ਕੇ ਤੇ ਸਾਰੇ ਘਰਾਂ ਨੂੰ ਢਾਹ ਢਵਾਈ, ਬੁਲਡੋਜ਼ਰ ਪੋਲਿਟਿਕਸ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਗਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਇਹਨਾਂ ਨੇ ਵਾਰ ਔਨ ਡਰੱਗਸ ਡਿਕਲੇਅਰ ਕੀਤੀ ਆ। ਮੈਂ ਅਮਨ ਅਰੋੜਾ ਤੇ ਭਗਵੰਤ ਮਾਨ ਨੂੰ ਪੁੱਛਣਾ, why no war against illegal mining in Punjab? Why no war against corruption in Punjab? Illegal mining Punjab ਦੇ ਵਿੱਚ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ, ਸਾਰੇ ਮੀਡੀਆ ਨੇ ਦਿਖਾਇਆ। ਮੇਰਾ ਖਿਆਲ ਹੈ ਕੋਈ ਜ਼ਿਲ੍ਹਾ ਨਹੀਂ ਜਿੱਥੇ ਸਾਡੀ ਨਦੀਆਂ ਤੇ ਸਾਡੀ ਜ਼ਮੀਨ ਦਾ ਬਲਾਤਕਾਰ ਨਹੀਂ ਕੀਤਾ ਜਾ ਰਿਹਾ। ਇਹਨਾਂ ਦੇ MLAs Harjot Bains ਵਰਗੇ, ਉਹਦੇ ਚਾਚਾ, ਉਹਦੇ ਰਿਸ਼ਤੇਦਾਰ, ਇਹਨਾਂ ਦੇ ਮਿਨਿਸਟਰਸ ਕਟਾਰੂ ਚੱਕ ਵਰਗੇ ਜਿਹੜੇ ਹਫਤਾ ਲੈਂਦੇ ਨੇ from the crusher industry, right from ਤੁਸੀਂ ਲਾ ਲਓ ਕਿ ਰੋਪੜ ਤੋਂ ਸ਼ੁਰੂ ਹੋ ਕੇ ਅਨੰਦਪੁਰ ਤੋਂ ਪਠਾਨਕੋਟ ਤੱਕ ਜਿੰਨੇ ਕ੍ਰਸ਼ਰਸ ਨੇ, ਸਾਰੇ aam aadmi party ਦੇ MLAs ਤੇ ਇਹਨਾਂ ਦੇ ਮਿਨਿਸਟਰਸ ਨੂੰ 2-2, 3-3, 4-4 ਲੱਖ ਰੁਪਇਆ ਮਹੀਨਾ ਹਫਤਾ ਦਿੰਦੇ ਨੇ, ਮਹੀਨਾ ਬੱਝਿਆ ਹੋਇਆ ਵਾ। ਲੇਕਿਨ ਵਾਰ ਅਗੇਂਸਟ ਮਾਈਨਿੰਗ ਨਹੀਂ ਕਿਹਾ ਇਲੀਗਲ ਮਾਈਨਿੰਗ ਕੇਜਰੀਵਾਲ ਨੇ। ਔਰ ਕੌਣ ਕੇਜਰੀਵਾਲ ਕਹਿੰਦਾ ਹੁੰਦਾ ਸੀ ਕਿ ਆਪੋਜੀਸ਼ਨ ਜਦੋਂ ਅਸੀਂ ਕਹਿੰਦੇ ਜੀ ਕਿ ਅਸੀਂ 20,000 ਕਰੋੜ ਰੁਪਈਆ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਾਂਗੇ ਤੇ 20,000 ਕਰੋੜ ਰੁਪਈਆ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ। ਪਿਛਲੇ 3 ਸਾਲ ਦੀ ਮੇਰੇ ਵੀਰੋ ਜਾ ਕੇ ਜਿਹੜੀ ਰੈਵਨਿਊ ਜਨਰੇਟ ਹੋ ਰਹੀ ਫਰੋਮ ਮਾਈਨਿੰਗ ਡਿਪਾਰਟਮੈਂਟ, ਉਹ ਕੇਵਲ 250 ਕਰੋੜ ਰੁਪਈਆ ਸਾਲਾਨਾ ਹੈ। ਇਹਦਾ ਮਤਲਬ 19,750 ਕਰੋੜ ਰੁਪਈਏ ਕੇਜਰੀਵਾਲ ਦੱਸੇ ਕਿ ਕਿੱਥੇ ਜਾ ਰਹੇ ਨੇ, ਉਹ ਕੌਣ ਖਾ ਰਿਹਾ ਵਾ? ਕੀ ਦਿੱਲੀ ਦੇ ਇਲੈਕਸ਼ਨਾਂ ਵਿੱਚ ਗਏ ਨੇ? ਕਿ ਕੇਜਰੀਵਾਲ ਤੇ ਇਹਨਾਂ ਦੇ ਜਿਹੜੇ ਦਿੱਲੀ ਦੇ ਅਖੌਤੀ ਆ ਝਾੜੂ ਪਾਰਟੀ ਦੇ ਲੀਡਰਸ, ਇਹਨਾਂ ਦੀਆਂ ਜੇਬਾਂ ਵਿੱਚ ਜਾ ਰਹੇ ਨੇ? ਇਸ ਕਰਕੇ ਇਹ ਸਾਰਾ ਬੜਾ ਮਸਲਾ ਅੱਜ ਵਿਚਾਰਨ ਵਾਲਾ ਹੈ। ਔਰ ਮੈਂ ਪੰਜਾਬ ਦੇ ਸਾਰੇ ਵਪਾਰੀਆਂ ਨੂੰ ਖਾਸ ਤੌਰ ਤੇ ਕਿ ਮੇਰੇ ਵੀਰੋ, ਇਹ ਕਿਸਾਨ ਤੁਹਾਡੇ ਖਿਲਾਫ ਨਹੀਂ ਗੇ। ਜਿਹੜਾ ਤੁਸੀਂ ਅੱਜ ਰੋਜ਼ ਆਪਣੇ ਘਰਾਂ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਹੋ, ਰੋਟੀ ਖਾਂਦੇ, ਇਹਨਾਂ ਦੀ ਬਦੌਲਤ ਹੀ ਆ। ਇਹ ਸਾਰੇ ਕਰਜ਼ਈ ਨੇ। 1 ਲੱਖ ਕਰੋੜ ਤੋਂ ਜ਼ਿਆਦਾ ਪੰਜਾਬ ਦੇ ਕਿਸਾਨ ਦੇ ਸਿਰ ਤੇ ਕਰਜ਼ਾ ਵਾ। ਪਤਾ ਨਹੀਂ ਕਿੰਨੀਆਂ ਆਤਮ ਹੱਤਿਆ ਹੋ ਗਈਆਂ, ਉਹਨਾਂ ਵੱਲ ਵੀ ਇੱਕ ਵਾਰੀ ਧਿਆਨ ਮਾਰ ਕੇ ਦੇਖੋ ਨਾ। ਵਪਾਰੀਆਂ ਦਾ ਤਾਂ ਫਿਰ ਵੀ ਕੋਈ ਸਰਦਾ ਪੁੱਜਦਾ ਹੋਊਗਾ, ਲੇਕਿਨ ਉਹ ਤਾਂ ਬਿਲਕੁਲ ਵਿਚਾਰੇ ਕਰਜ਼ੇ ਦੀ ਮਾਰ ਵਿੱਚ ਨੇ। ਔਰ ਉਹ ਪੰਜਾਬ ਤੇ ਮੈਂ ਜਿੱਦਾਂ ਪਹਿਲਾਂ ਕਿਹਾ ਸੀ, ਪੰਜਾਬ ਐਗਰੇਰੀਅਨ ਸਟੇਟ ਹੈ। bhagwant mann ਨੇ ਮੂੰਗੀ ਦੀ MSP ਦੇਣ ਦਾ ਵਾਅਦਾ ਕੀਤਾ, 5 ਪੈਸੇ ਖਰੀਦ ਸਕਿਆ, 95% ਡਿਸਟ੍ਰੈਸ ਸੇਲ ਹੋਈ ਹੈ। ਪੰਜਾਬ ਦੀ ਡਾਈਵਰਸਿਫਿਕੇਸ਼ਨ ਇਹ ਕਰ ਨਹੀਂ ਸਕਿਆ, ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਇਹ ਬਚਾ ਨਹੀਂ ਸਕਿਆ। ਸਾਡਾ ਸਾਰੇ ਪਾਸੇ ਪੰਜਾਬ ਲੈਂਡਲੌਕਡ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ, ਅਸੀਂ ਕਿਸੇ ਨਾਲ ਕੰਪੀਟ ਨਹੀਂ ਕਰ ਸਕਦੇ। ਐਗਰੀਕਲਚਰ ਮੇਨ ਸਟੇ ਆ ਪੰਜਾਬ ਦੇ ਵਿੱਚ, ਔਰ ਐਗਰੀਕਲਚਰ ਜਿਹੜੀ ਆ ਉਹ ਆਪਾਂ ਦੇਖ ਰਹੇ ਕਿ ਕੀਮਤਾਂ ਠੀਕ ਨਾ ਮਿਲਣ ਕਰਕੇ ਅਸੀਂ ਫਸਲੀ ਚੱਕਰ ਤੋਂ, ਕਣਕ ਝੋਨੇ ਤੋਂ ਬਾਹਰ ਨਹੀਂ ਜਾ ਪਾ ਰਹੇ, ਔਰ ਕਰਜ਼ਾ ਕਿਸਾਨਾਂ ਤੇ ਹੌਲੀ ਹੌਲੀ ਚੜ੍ਹਦਾ ਜਾ ਰਿਹਾ, ਜਿਹਦੇ ਕਰਕੇ ਕਿਸਾਨਾਂ ਨੇ ਅੰਦੋਲਨ ਵਿੱਢਿਆ ਹੈ। ਔਰ bhagwant mann ਔਰ ਜਿੰਨੇ ਇਹਨਾਂ ਦੇ ਸੋ ਕਾਲਡ ਬੰਦੇ ਨੇ, ਇਹਨਾਂ ਸਾਰਿਆਂ ਨੂੰ ਜਿਤਾਉਣ ਵਿੱਚ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਸੀਗਾ। ਤੁਹਾਨੂੰ ਯਾਦ ਹੈ ਜਦੋਂ 2021 ਅੰਦੋਲਨ ਖਤਮ ਹੋਇਆ ਔਰ ਸਾਰੀ ਜਿਹੜੀ ਉਹਦੀ ਜਿਹੜੀ ਸਿੰਪਥੀ ਸੀ ਉਸ ਅੰਦੋਲਨ ਦੀ, ਉਹ ਉਸ ਵਕਤ aam aadmi party ਨੂੰ ਇਸ ਕਰਕੇ ਪੈ ਗਈ ਕਿਉਂਕਿ ਉਹਨਾਂ ਨੂੰ ਮਗਰਲੀਆਂ ਪਾਰਟੀਆਂ ਤੋਂ ਨਾਰਾਜ਼ਗੀ ਸੀ ਕਿ ਅਕਾਲੀ ਦਲ ਨੇ ਵੀ ਸਾਡਾ ਕੁਛ ਨਹੀਂ ਕੀਤਾ, ਕਾਂਗਰਸ ਨੇ ਕੁਛ ਨਹੀਂ ਕੀਤਾ, ਚਲੋ ਇਹਨਾਂ ਨੂੰ ਮੌਕਾ ਦੇ ਕੇ ਦੇਖਦੇ। ਲੇਕਿਨ ਇਹਨਾਂ ਵਿਅਕਤੀਆਂ ਨੇ, ਇਹਨਾਂ ਝਾੜੂ ਦੀ ਪਾਰਟੀ ਦੇ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਵਾ, ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਵਾ। ਪੰਜਾਬ ਵਿੱਚ ਅੱਜ ਤਾਨਾਸ਼ਾਹੀ ਦਾ ਰਾਜ ਹੈ ਔਰ 1 ਲੱਖ ਕਰੋੜ ਰੁਪਏ ਤੋਂ ਉੱਤੇ ਕਰਜ਼ਾ ਸਾਡੀ ਸਟੇਟ ਦੇ ਉੱਤੇ ਚੜ੍ਹਾਤਾ ਪਿਛਲੇ 1-3 ਸਾਲਾਂ ਵਿੱਚ। ਜਿਹੜੀਆਂ ਮਗਰਲੀਆਂ ਪਾਰਟੀਆਂ ਨੂੰ ਕੋਸਦੇ ਸੀ, ਉਹਨਾਂ ਨੂੰ 40 ਸਾਲ ਲੱਗੇ ਆ 3 ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ। 1985 ਚ ਰਿਸਰਚ ਕਰ ਲਓ, ਪੰਜਾਬ ਰੈਵਨਿਊ ਸਰਪਲਸ ਸਟੇਟ ਸੀ, ਕੋਈ ਕਰਜ਼ਾ ਨਹੀਂ ਸੀਗਾ। 40 ਸਾਲਾਂ 'ਚ 3 ਲੱਖ ਕਰੋੜ ਚੜ੍ਹਿਆ, ਪਰ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਚੜ੍ਹ, ਔਰ ਇਹ ਪੈਸਾ ਕਿਤੇ ਕੋਈ ਪ੍ਰੋਡਕਟਿਵ ਕਿਸੇ ਇਨਫਰਾਸਟ੍ਰਕਚਰ ਕੈਪੀਟਲ ਬਿਲਡਿੰਗ ਤੇ ਨਹੀਂ ਖਰਚ ਹੋਇਆ।
ਕਿਸੇ ਕੋਈ ਵੱਡਾ ਪੁਲ ਬਣਾਇਆ ਹੋਵੇ, ਕੋਈ ਨਹਿਰ ਬਣਾਈ ਹੋਵੇ, ਕੋਈ ਵੱਡਾ ਹਸਪੀਟਲ ਖੜ੍ਹਾ ਕੀਤਾ ਹੋਵੇ, ਕੋਈ ਯੂਨੀਵਰਸਿਟੀ ਬਣਾਈ? ਨੋ। 1 ਲੱਖ ਕਰੋੜ ਰੁਪਇਆ ਅਯਾਸ਼ੀ 'ਚ ਉਡਾਇਆ ਗਿਆ, ਪਬਲਿਸਿਟੀ 'ਚ ਉਡਾਇਆ ਗਿਆ, ਮੀਡੀਆ ਦੇ ਉੱਤੇ ਖਰਚ ਕੀਤਾ ਗਿਆ, ਸਾਰੇ ਦੇਸ਼ ਵਿੱਚ ਪਬਲਿਸਿਟੀ ਤੇ ਉਜਾੜਿਆ ਗਿਆ ਵਾ, ਵੀਆਈਪੀ ਕਲਚਰ, ਗੱਡੀਆਂ, ਮੋਟਰਾਂ, ਗਨਮੈਨਾਂ ਤੇ ਉਜਾੜਿਆ ਗਿਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਗਲੀ ਕੂਚੇ ਵਿੱਚ ਬੋਰਡ ਲਾ ਕੇ ਉਜਾੜਿਆ ਗਿਆ ਵਾ। ਔਰ ਜੋ ਪੰਜਾਬ ਦੇ ਵਿੱਚ ਇਸ ਵਕਤ ਭ੍ਰਿਸ਼ਟਾਚਾਰ ਡਬਲ ਹੋ ਗਿਆ ਵਾ, ਵਾਟਐਵਰ it ਵਾਸ, ਥਾਣਿਆਂ 'ਚ, ਤਹਿਸੀਲਾਂ 'ਚ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਉਹ ਭਗਵੰਤ ਮਾਨ ਦੀ ਆੜ ਵਿੱਚ ਅਫਸਰ ਆਪਣੇ ਰੇਟਸ ਨੂੰ ਡਬਲ ਕਰਕੇ ਕਰਪਸ਼ਨ ਲੈ ਰਹੇ ਨੇ, ਲੇਕਿਨ ਕੋਈ ਪੁੱਛਣ ਵਾਲਾ ਨਹੀਂਗਾ। ਬਸ ਐਵੇਂ ਹੀ ਫਰਜ਼ੀ ਬਿਆਨਬਾਜ਼ੀ, ਬੋਰਡ ਲਾ ਕੇ, ਇਸ਼ਤਿਹਾਰ ਲਾ ਕੇ ਪੰਜਾਬ ਨੂੰ ਕਰਜ਼ਾ ਮੁਕਤ ਕਰਤਾ, ਪੰਜਾਬ 'ਚ 85,000 ਕਰੋੜ ਦਾ ਨਿਵੇਸ਼ ਆ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਦੀ ਕਿਸੇ ਨੇ ਪੰਜਾਬ ਵਿੱਚ ਕੋਈ ਨਵਾਂ ਇੱਕ ਪੈਸੇ ਦਾ ਨਿਵੇਸ਼ ਦੇਖਿਆ ਵਾ? ਸਾਡੇ ਇੰਡਸਟਰੀ ਵਾਲੇ ਤਾਂ ਜਾ ਕੇ ਯੂਪੀ ਦੇ ਚੀਫ ਮਿਨਿਸਟਰ ਨੂੰ ਮਿਲ ਰਹੇ ਨੇ। ਸਾਡੇ ਐਗਰੋ ਇੰਡਸਟਰੀ ਮਲੇਰਕੋਟਲੇ ਵਾਲੇ ਤਾਂ ਥ੍ਰੈਟਨ ਕਰ ਰਹੇ ਨੇ ਕਿ ਅਸੀਂ ਆਪਣੀ ਸਾਰੀ ਇੰਡਸਟਰੀ ਚੱਕ ਕੇ ਲੈ ਜਾਣੀ ਬਾਹਰ ਜੇ ਤੁਸੀਂ ਵਾਤਾਵਰਣ ਠੀਕ ਨਹੀਂ ਕਰੋਗੇ। ਲਾਅ ਐਂਡ ਆਰਡਰ, ਮਤਲਬ ਕਰਨਲ ਸਾਹਿਬ ਦੀ ਕੁੱਟਮਾਰ ਲਾਅ ਐਂਡ ਆਰਡਰ ਦੇ ਵਿਗੜਦੇ ਹੋਏ ਮੁਜੱਸਮਾ ਵਾ ਉਹ। ਜੇ ਇੱਕ ਫੌਜੀ ਕਰਨਲ ਨੂੰ ਇਨਸਾਫ ਨਹੀਂ ਮਿਲ ਸਕਦਾ ਤੇ ਫਿਰ ਆਮ ਜਿਹੜੇ ਵਿਚਾਰੇ ਸਧਾਰਨ ਬੰਦੇ ਨੇ, ਗਰੀਬ ਬੰਦੇ, ਉਹਨਾਂ ਨੂੰ ਕੌਣ ਇਨਸਾਫ ਦੇਵੇਗਾ? ਸੋ ਇਹ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ ਵਿੱਚ ਇਸੇ ਦਰਸਾਉਂਦੇ ਨੇ ਕਿ Punjab has become a police state, Punjab has become a banana state, Punjab has become a rogue state. Punjab ਦੇ ਵਿੱਚ ਕੋਈ ਕਾਨੂੰਨ ਵਿਵਸਥਾ ਦਾ ਨਾਮ ਨਹੀਂਗਾ ਔਰ ਸਾਰਾ ਜਿਹੜਾ ਇੱਥੇ ਕਾਰਗੁਜ਼ਾਰੀ ਹੈਗੀ ਆ, ਉਹ ਅਲਟੀਮੇਟਲੀ ਕੇਜਰੀਵਾਲ ਐਂਡ ਪਾਰਟੀ ਦਿੱਲੀਓਂ ਚਲਾ ਰਹੇ। ਕੇਜਰੀਵਾਲ ਨੀਂਹ ਪੱਥਰ ਰੱਖਦਾ ਫਿਰਦਾ ਜੇ ਲੁਧਿਆਣੇ ਵਿੱਚ, ਦੱਸੋ ਮੈਨੂੰ ਉਹਦਾ ਕੋਈ ਆਧਾਰ ਹੈ? ਕੇਜਰੀਵਾਲ ਦੀ ਕੋਈ ਉਹਦੀ ਅਥਾਰਟੀ ਹੈ to keep a foundation stone in Punjab? ਉਹਦਾ ਨਾਮ ਸਭ ਤੋਂ ਉੱਤੇ ਲਿਖਾਇਆ ਹੋਇਆ ਵਾ। ਨਾ ਇਹ MLA ਹੈ, ਨਾ ਇਹ ਪੰਜਾਬ ਦਾ ਕੋਈ ਸੰਵਿਧਾਨ ਦੀ ਕੋਈ ਪੋਸਟ ਹੋਲਡ ਕਰਦਾ ਵਾ। ਔਰ ਇਹ ਉਹੀ ਬੰਦੇ ਆ ਭਗਵੰਤ ਮਾਨ ਨੂੰ ਜਿਹੜੇ ਕਹਿੰਦੇ ਸੀ ਅਸੀਂ ਨੀਂਹ ਪੱਥਰਾਂ ਦਾ ਕਲਚਰ ਖਤਮ ਕਰਾਂਗੇ ਤੇ ਦਿਹਾੜੀਦਾਰਾਂ ਕੋਲੋਂ ਤੇ ਮਿਸਤਰੀਆਂ ਦੇ ਨਾਂ ਲਿਖਾਇਆ ਕਰਾਂਗੇ। ਤੇ ਅੱਜ ਕੋਈ ਮੇਰਾ ਖਿਆਲ ਛੱਡਿਆ ਨਹੀਂਗਾ ਪੰਜਾਬ ਦੇ ਵਿੱਚ ਪਿੰਡ ਕਸਬਾ ਜਿਹਦੇ ਫਰਜ਼ੀ ਨੀਂਹ ਪੱਥਰ ਨਹੀਂ ਰੱਖੇ। ਅੱਜ 3 ਸਾਲ ਤੋਂ ਬਾਅਦ ਮੈਂ ਦਾਅਵੇ ਨਾਲ ਕਹਿ ਸਕਦਾ, there is no tangible progress in Punjab. ਕਿਸੇ ਪਿੰਡ ਵਿੱਚ ਹਲੇ ਪਹਿਲੀ ਗੱਲ ਤਾਂ ਪੰਚਾਇਤਾਂ ਨੂੰ 4-5 ਮਹੀਨੇ ਹੋ ਗਏ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹਨਾਂ ਨੂੰ ਕਾਰਵਾਈ ਰਜਿਸਟਰ ਨਹੀਂ ਦਿੱਤੇ ਜਾ ਰਹੇ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਪਹਿਲਾਂ ਸਾਡੇ ਪਟੇ ਪਵਾਓ ਝਾੜੂ ਬੋਕਰ ਦੇ। ਕਿਤੇ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ, ਕਿਸੇ ਪਿੰਡ 'ਚ, ਕਿਸੇ ਵਾਰਡ ਵਿੱਚ ਨਹੀਂ ਹੋਈ, ਕਿਸੇ ਕਾਰਪੋਰੇਸ਼ਨ ਵਿੱਚ ਨਹੀਂ ਹੋਈ। ਬਸ ਗੱਲਾਂ ਬਾਤਾਂ ਨਾਲ, ਕਾਗਜ਼ਾਂ ਨਾਲ ਸਾਰਿਆਂ। ਸੋ ਮੈਂ ਇੱਕ ਵਾਰ ਫਿਰ ਅਸੀਂ ਸਾਰੇ, ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦਾ ਜਿਹੜਾ ਨਾ ਸਿਰਫ ਕਿਸਾਨ ਕਾਂਗਰਸ ਬਲਕਿ ਜਿਹੜਾ ਪ੍ਰਮੁੱਖ ਸਾਡਾ ਢਾਂਚਾ ਪਾਰਟੀ ਦਾ, ਰਾਹੁਲ ਗਾਂਧੀ ਤੋਂ ਲੈ ਕੇ, ਖੜਗੇ ਸਾਹਿਬ ਤੋਂ ਲੈ ਕੇ ਨੀਚੇ ਪੰਜਾਬ ਦੇ ਲੀਡਰਸ ਤੱਕ, ਅਸੀਂ ਸਾਰੇ ਮਿਲ ਕੇ ਇੱਕ ਆਵਾਜ਼ ਵਿੱਚ ਕਿਸਾਨਾਂ ਨਾਲ ਹੋਇਆ ਦੁਰਵਿਵਹਾਰ, ਕਿਸਾਨਾਂ ਤੇ ਹੋਇਆ ਅਤਿਆਚਾਰ, ਕਿਸਾਨਾਂ ਤੇ ਹੋਇਆ ਜੋ ਦਮਨ ਚੱਕਰ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਔਰ ਉਹਨਾਂ ਦੀਆਂ ਹੱਕੀ ਮੰਗਾਂ ਜੀ ਮੰਨਣ ਵਾਸਤੇ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦੇ ਵਾਸਤੇ ਇਜਾਜ਼ਤ ਦਿੱਤੀ ਜਾਵੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਵਿਧਾਨ ਸਭਾ 'ਚ ਉੱਠਣਗੀਆਂ। ਅਨਫੋਰਚੂਨੇਟਲੀ ਤੁਹਾਨੂੰ ਲੱਗਦਾ ਕਿ ਵਿਧਾਨ ਸਭਾ ਦਾ ਸੈਸ਼ਨ 21 ਤੋਂ 28 ਤੱਕ 7 ਦਿਨ ਦਾ ਹੈ, ਅਸਲ ਵਿੱਚ ਇਹ ਦਿਨ ਸਿਰਫ 3 ਵਰਕਿੰਗ ਨੇ। ਇੱਕ ਦਿਨ ਬਜਟ ਪੇਸ਼ ਹੋਏਗਾ, ਨੋ ਡਿਸਕਸ਼ਨ। ਇੱਕ ਦਿਨ ਗਵਰਨਰ ਐਡਰੈਸ ਹੋਣਾ, ਨੋ ਡਿਸਕਸ਼ਨ। ਇੱਕ ਦਿਨ 2 ਦਿਨ ਛੁੱਟੀਆਂ ਨੇ, ਸ਼ਨੀਵਾਰ ਤੇ ਐਤਵਾਰ, 22 ਤੇ 23 ਤਰੀਕ, ਨੋ ਡਿਸਕਸ਼ਨ। 3 ਦਿਨ ਰਹਿ ਗਏ ਮੇਰੇ ਵੀਰੋ। ਜਿਹੜੇ ਕਹਿੰਦੇ ਸੀ ਕੋਠਿਆਂ ਤੇ ਚੜ੍ਹ ਕੇ ਕਿ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬਹੁਤ ਛੋਟਾ ਕਰਦੇ ਨੇ, ਰੋਂਦੇ ਹੁੰਦੇ ਸੀ ਅਮਨ ਅਰੋੜਾ ਤੇ ਹਰਪਾਲ ਚੀਮਾ, ਰੋਂਦੇ। ਮੈਂ ਦੇਖੇ ਦੇ ਇਹਨਾਂ ਨੂੰ ਸਪੀਕਰ ਕਾਂਗਰਸ ਦੇ ਰਾਣਾ ਕੇਪੀ ਦੇ ਦਫ਼ਤਰ ਵਿੱਚ ਜਾ ਕੇ ਰੋ ਕੇ ਲਿਟ ਕੇ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਮਿਲਦਾ, ਲੇਕਿਨ ਉਹਦੇ ਨਾਲੋਂ ਵੀ ਘੱਟ ਸੈਸ਼ਨ ਨੂੰ ਕਰਤਾ। ਸੋ ਕੁੱਲ ਮਿਲਾ ਕੇ they have destroyed, ruined Punjab, a glorious state, ਜਿਹੜੀ ਕਿ ਕਿਸੇ ਵੇਲੇ ਦੇਸ਼ ਦਾ ਨੰਬਰ 1 ਸਟੇਟ ਹੋਇਆ ਕਰਦੀ ਸੀ। ਇਹਨਾਂ ਨੇ ਉਹਦੀ ਮੈਂ ਕਹਿੰਦਾ ਕਿ ਦੁਰਦਸ਼ਾ ਕੀਤੀ ਹੈ ਔਰ ਉਸ ਨੂੰ ਬਰਬਾਦ ਕਰਨ ਵਿੱਚ ਬਹੁਤ ਵੱਡਾ ਰੋਲ ਇਹਨਾਂ ਨੇ ਅਦਾ ਕੀਤਾ। ਇਤਿਹਾਸ ਇਹਨਾਂ ਨੂੰ ਕਦੀ ਬਖਸ਼ੇਗਾ ਨਹੀਂ। ਇਹ ਫਰਜ਼ੀ ਇਨਕਲਾਬੀ ਨੇ। ਇਹਨਾਂ ਨੇ ਸਿਰਫ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਦਿਖਾਵੇ ਵਾਸਤੇ ਟੰਗੀਆਂ ਨੇ। ਇਹਨਾਂ ਦੇ ਮਨ ਵਿੱਚ ਕੋਈ ਇਨਕਲਾਬ ਨਹੀਂਗਾ। ਇਹ ਬੀਜੇਪੀ ਦੇ ਆਖੇ ਜਿਹੜੇ ਵੱਡੇ ਫੈਸਲੇ ਨੇ, anti Sikh, anti farmer, anti Punjab ਲੈ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਇੱਥੇ ਆਉਣ ਤੇ ਬਹੁਤ ਮਸ਼ਕੂਰ ਹਾਂ। ਧੰਨਵਾਦ ਜੀ।
आपने बताया कि एक 3 दिन ही बच पा रहे हैं, जिसमें शायद थोड़ा बहुत तो क्या आप वहाँ पे कोई किसी तरीके का कांग्रेस प्रोटेस्ट भी करेगी?
हाँ जी, हाँ जी। हमारी पार्टी ने डिसाइड किया है, वो अब ज़्यादा तो वैसे प्रेसिडेंट राजा वड़िंग साहब बताएंगे, लेकिन एक तो औरतों का जो 1000 रुपया पिछले 3 साल से इन्होंने प्रॉमिस किया था, वो नहीं दे रहे, उसको लेकर के एक प्रोटेस्ट ऑर्गेनाइज करेंगे। एक दिन हम प्रोटेस्ट ऑर्गेनाइज करेंगे जो ओल्ड पेंशन स्कीम नहीं लागू की जा रही। नोटिफिकेशन हिमाचल प्रदेश की इलेक्शन 2022 के नवंबर में की जा चुकी है। पिछले 2-2.5 साल से नोटिफिकेशन कागज़ों में पड़ी है और ओल्ड पेंशन स्कीम को लागू करने के लिए हम सारे सेक्रेटेरिएट के एम्प्लॉयज़ को कॉल करेंगे कि नीचे आए हमारे साथ और प्रोटेस्ट करें। और साथ में जो एरियर्स हैं टीए और डीए के, जो पेंशनर्स के एरियर्स हैं, जो सातवें पे कमीशन के एरियर्स हैं, वो पिछले 3 सालों में इन्होंने एक नया पैसा एम्प्लॉयज़ को नहीं दिया, उनके जो हक हकूक बनते हैं उसके लिए नहीं दिया। ये सारी बातों को लेकर के यहाँ प्रोटेस्ट। लेकिन अंदर जो है विधानसभा, it has become a complete controlled theatre of the Aam Aadmi Party. Mic उनके हाथ में है, कैमरा स्पीकर के हाथ में है, मार्शल इनके हैं और हमारे को बिल्कुल वहाँ इक्लिप्स किया जा रहा है, जो कि मैं समझता हूँ कि पंजाब के विधानसभा के इतिहास में कभी हमने पहला ऐसा नहीं देखा।
ਖਹਿਰਾ ਸਾਹਿਬ, ਅਸੀਂ ਗਏ ਸੀਗੇ ਪ੍ਰੋਟੈਸਟ ਸਾਈਟਸ ਤੇ, ਜਾ ਕੇ ਆਏ ਆ। ਉੱਥੇ ਇੱਕ ਇਸ਼ੂ ਹੈਗਾ ਵੀ ਜਿਹੜਾ ਇੰਸਟਾਲਮੈਂਟਸ ਲੱਗੀਆਂ ਹੋਈਆਂ ਸੀਗੀਆਂ ਕਿਸਾਨਾਂ ਦੀਆਂ, ਚਾਹੇ ਉਹਨਾਂ ਦੇ ਏਸੀ ਨੇ ਜਾਂ ਉਹਨਾਂ ਦੇ ਫ੍ਰਿਜ ਨੇ, ਉਹ ਕੋਈ ਕਿਸਾਨ ਕੁਛ ਆਪ ਵੀ ਆ ਰਹੇ ਨੇ ਵੀ ਅਸੀਂ ਆਪ ਉਤਾਰ ਲੈਂਦੇ ਆ ਇਹਨਾਂ ਨੂੰ। ਉਹ ਪੁਲਿਸ ਸਾਰਾ ਲੈ ਕੇ ਜਾ ਰਹੀ ਹੈ, ਉਹਨਾਂ ਨੂੰ ਉਤਾਰਨ ਨਹੀਂ ਦੇ ਰਹੀ। ਸਮਾਨ ਦੇ ਬਾਰੇ ਤੁਹਾਡਾ ਕੀ ਕਹਿਣਾ ਜਿਹੜਾ
ਇਹ ਅਗਰ ਸਮਾਨ ਉਹਨਾਂ ਦਾ ਭੰਨਤੋੜ ਹੋਈ ਹੈ, ਜਿਹੜੀ ਕਿ ਮੈਂ ਜਦੋਂ ਜੀਸੀਬੀ ਚਲਾਤੀ, ਬੁਲਡੋਜ਼ਰ ਹੀ ਚਲਾਤਾ, ਸਮਾਨ ਕਿੱਥੇ ਬਚਣਾ ਜੀ ਉਹਨਾਂ ਦਾ? ਜਿਹੜਾ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ, ਰੋਜ਼ਮਰਰਾ ਦੀਆਂ ਚੀਜ਼ਾਂ ਉਹਨਾਂ ਨੇ ਰੱਖੀਆਂ ਸੀ ਕਿਸਾਨਾਂ ਦੀਆਂ, ਉਹ ਅਗਰ ਉਹਨਾਂ ਦਾ ਨੁਕਸਾਨ ਹੋਇਆ ਤਾਂ ਪੁਲਿਸ ਵਾਲਿਆਂ ਦੇ ਉੱਤੇ ਕ੍ਰਿਮੀਨਲ ਕੇਸਿਸ ਦਰਜ ਹੋਣੇ ਚਾਹੀਦੇ। ਇਹ ਨਹੀਂ ਕਰਨਗੇ।
ਅਗਲੀ ਸਰਕਾਰ ਜਿਹੜੀ ਬਣੇਗੀ ਸਾਡੀ, ਆ ਜਿੰਨੀਆਂ ਗੱਲਾਂ ਗਲਤ ਕਰ ਰਹੇ ਨੇ, ਇਹ ਸਾਰਾ ਇੱਕ ਲਿਸਟ ਬਣ ਚੁੱਕੀ ਆ, ਸਾਡੇ ਜ਼ਿਹਨ ਵਿੱਚ ਨੇ। ਜਿੰਨੇ ਝੂਠੇ ਮੁਕੱਦਮੇ ਨੇ, ਉਹਨਾਂ ਦਾ ਇਨਸਾਫ ਦਿਆਂਗੇ। ਜਿੰਨੇ ਕਾਂਗਰਸ, ਇਕੱਲੇ ਕਾਂਗਰਸ ਨਹੀਂ, ਜਿਨ੍ਹਾਂ ਨਾਲ ਵੀ ਸਰਪੰਚ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਕੋਈ ਬਦਲਾਖੋਰੀ ਆ, ਅਸੀਂ ਇੱਕ ਵੈਂਡੇਟਾ ਕਮਿਸ਼ਨ ਬਣਾਏਗੀ ਸਾਡੀ ਪੰਜਾਬ ਦੀ ਸਰਕਾਰ ਔਰ ਕੁਇਕ ਡਿਸਪੋਜ਼ਲ ਆਫ ਜਸਟਿਸ ਕਰੇਗੀ। ਔਰ ਜਿਨ੍ਹਾਂ ਲੋਕਾਂ ਨੇ ਝੂਠੇ ਪਰਚੇ ਦਰਜ ਕੀਤੇ, ਉਲਟਾ 182 ਲਾ ਕੇ ਕਾਰਵਾਈ ਕਰਾਂਗੇ। ਕਿਸਾਨਾਂ ਦੇ ਸਮਾਨ ਦੀ ਭੰਨਤੋੜ ਦੀ ਕਾਰਵਾਈ ਅਵੱਸ਼ ਹੋਵੇਗੀ। ਸ਼ੁਭਕਰਨ ਦੇ ਗੋਲੀ ਚੱਲਣ ਦੇ ਮਾਮਲੇ ਦੀ ਕਾਰਵਾਈ 100% ਹੋਵੇਗੀ। ਲਾਈਕਵਾਈਜ਼ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਕੀਤੀ ਆ, ਜਿਹੜੇ ਗੁਨਾਹਗਾਰ ਨੇ, ਉਹਨਾਂ ਦੇ ਖਿਲਾਫ ਪੁਖਤਾ ਕਾਰਵਾਈ ਡੈਫੀਨੇਟਲੀ ਕੀਤੀ ਜਾਵੇਗੀ।
ਖੈਰਾ ਸਰ, ਇੱਕ ਲਾਸਟ ਰਿਐਕਸ਼ਨ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਮ ਦਾ ਕੱਲ੍ਹ ਇਹ ਬਿਆਨ ਸੀਗਾ, ਕਹਿੰਦੇ ਵੀ ਇਹ ਅਸੀਂ ਕਿਸਾਨਾਂ ਨਾਲ ਆ, ਕਹਿੰਦੇ ਵੀ ਧਰਨਾ ਤਾਂ ਚੱਕਿਆ ਗਿਆ ਕਿਉਂਕਿ ਕਹਿੰਦੇ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹ ਖਰਾਬ ਹੋ ਰਹੀ ਸੀਗੀ ਪਿਛਲੇ ਕਈ ਸਾਲ।
ਉਹ ਮੈਂ ਸਾਰੀ ਗੱਲ ਐਕਸਪਲੇਨ ਕੀਤੀ ਜੀ ਕਿ ਅਰਥ
इसी में बुल्लर साहब, इसी में ना ऐड भी दिया सर, बुल्लर साहब है जो लालजीत सिंह भुल्लर, उनका कहना है कि वो किसान है, वो किसान जत्थेबंदियों के साथ शुरू से जुड़े हैं। अगर सारे किसान एक साथ आ जाते हैं तो वो मुझे बताएं कि कहाँ पे प्रोटेस्ट करना, मैं उनके साथ बैठूंगा, दिल्ली में कहाँ प्रोटेस्ट।
भैया, इसलिए तो हमने इनका नाम फर्जी इनकलाबी रखा ना। ये झूठे लोग हैं, ये कहते कुछ हैं, करते कुछ हैं। लालजीत और ये जो आपका नाम है उस मिनिस्टर का,
ਸੋਮ, ਤਰਨਪ੍ਰੀਤ ਸਿੰਘ।
तरुणप्रीत सिंह।
इनकी क्या हैसियत है कि ये किसी प्रोटेस्ट में हिस्सा ले सके? चपेड़े मारेगा इनको केजरीवाल, चपेड़े, कि तुम्हारी कैसी औकात हुई, तुमने पंजाब में किसानों के हक में स्टेटमेंट दे दी, क्योंकि ऊपर से हुक्म बीजेपी का आ चुका है। So therefore they are all, I would say, absolute इस तरह के लोग पंजाब के सत्ता में आ गए हैं जो सही मायनों में डिजर्व नहीं करते थे। जो प्रताप बाजवा ने उस दिन बयान दिया था ना कि ये एक इस तरह का मटेरियल, अब ये साबित कर रहे हैं सारा कुछ। जो इनके एमएलएज ने जो जो काम किए, कोठियों पर कब्जा, कटारू चक का जो इमोरल एक्शन और सरारी का जो करप्शन का एक्ट, विजय सिंगला का करप्शन का एक्ट, इनकी सरबजीत मानुके का एनआरआई कोठी के ऊपर कब्जा, इनके जो एमएलएज रोज़मर्रा गालियाँ निकालते हैं ऑडियोज़ के ऊपर, जो बलकार जो रामपुरे फूल का, जो इनकी औरतों को, aam aadmi party की वर्कर्स की औरतों को मजाक करता है, उनको ह्यूमिलेट कर रहा है, और जो अपने स्पीकर की बिरादरी को, रामगढ़िया बिरादरी हमारे पंजाब के बहुत अच्छे लोग हैं, उनको गुल्ली कड़ बोल रहा है, उनकी तौहीन कर रहा है। ये सारा असल फिर जो प्रताप बाजवा ने बोला था वो ठीक बोला था, मैं समझता हूँ कि गलत नहीं कुछ बोला था, क्योंकि they are unfortunately they have come to the saddle of power, but they were not deserving or prepared for this governance.
Khaira ਸਾਹਿਬ, ਇੱਕ ਪੰਜਾਬ ਵਰਸਸ ਹਿਮਾਚਲ ਦਾ ਜਿਹੜਾ ਮੁੱਦਾ ਹੈਗਾ, ਉਹ ਵੀ ਕਾਫੀ ਭਖਿਆ ਹੋਇਆ ਹੈਗਾ ਸੰਤ jarnail singh bhindranwale ਦੀ ਤਸਵੀਰ ਨੂੰ ਲੈ ਕੇ। ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਪੂਰੇ?
ਦੇਖੋ, ਇੱਕ ਗੱਲ ਇਹ ਆ ਕਿ ਬਹੁਤ ਮਾੜੀ ਗੱਲ ਆ ਕਿ ਜਿਹੜੇ ਪੰਜਾਬ ਦੇ ਸੈਲਾਨੀ ਅਗਰ ਹਿਮਾਚਲ 'ਚ ਜਾਂਦੇ ਨੇ, ਇਹ ਪਹਿਲੀ ਵਾਰ ਨਹੀਂ, ਕੰਗਨਾ ਰਣਾਵਤ ਦੇ ਪਹਿਲਾਂ ਭੜਕਾਏ ਹੋਏ ਨੇ, ਉਹ ਰਿਪੀਟਿਡਲੀ ਪੰਜਾਬੀਆਂ ਤੇ ਖਾਸ ਤੌਰ ਤੇ ਸਿੱਖਾਂ ਤੇ ਹਮਲੇ ਕਰਦੇ ਨੇ। ਇਹ ਉਹਨਾਂ ਦੀ ਨਫ਼ਰਤ ਦੀ ਭਾਵਨਾ ਬੋਲਦੀ ਆ। ਇਹ ਗੱਲ ਕਿਸੇ ਪੋਸਟਰ ਦੀ ਨਹੀਂ ਗੀ। ਪੋਸਟਰ ਤਾਂ ਹੁਣ ਸਾਰੀ ਦੁਨੀਆ ਦੇ ਵਿੱਚ ਲੱਗੇ ਹੋਏ ਨੇ ਸੰਤ ਜਰਨੈਲ ਸਿੰਘ ਉਹਨਾਂ ਦੇ। ਕੌਣ ਕਿੱਥੇ ਜਾ ਕੇ ਲਾਓਗੇ, ਕਿੱਥੇ ਜਾ ਕੇ ਰੋਕੋਗੇ ਤੁਸੀਂ ਪੋਸਟਰ ਲਾਉਣਾ? ਅਗਰ ਕੋਈ ਪੰਜਾਬ ਦੇ ਵਿੱਚ ਗੱਡੀ ਆਉਂਦੀ ਆ, ਉਹਦੇ 'ਚ ਕੋਈ ਇਹਨਾਂ ਦੇ ਜਿਹੜੇ ਹਿੰਦੂ ਭਾਈਚਾਰੇ ਦੇ ਲੀਡਰਸ ਨੇ ਜਾਂ ਜਿਹੜੇ ਕੋਈ RSS ਦੇ ਲੀਡਰਸ, ਉਹਨਾਂ ਦੀ ਗੱਡੀਆਂ ਦੇ ਫੋਟੋਆਂ ਲਾਏ ਤਾਂ ਅਸੀਂ ਗੱਡੀਆਂ ਉਹਨਾਂ ਦੇ ਭੰਨ ਦੇਣੀਆਂ, ਤੋੜ ਦੇਣੀਆਂ। ਇਹ ਹਾਈਲੀ ਕੰਡੈਮਨੇਬਲ ਹੈ ਔਰ ਇਹਦੇ 'ਚ ਮੈਂ ਸਮਝਦਾ ਕਿ ਸਾਡੀ ਕਾਂਗਰਸ ਦੀ ਸਰਕਾਰ ਨੂੰ ਸਖਤ ਤੋਂ ਸਖਤ ਕਾਰਵਾਈ ਉੱਥੇ ਉਹਨਾਂ ਦੇ ਖਿਲਾਫ ਕਰਨੀ ਚਾਹੀਦੀ।
ਕਿਉਂਕਿ ਖਰੜ ਦੇ ਵਿੱਚ ਵੀ ਇੱਕ ਬੱਸ ਆ ਜਿਹੜੀ ਉਹ ਭੰਨੀ ਗਈ ਹੈਗੀ, ਉਹ ਬੱਸ ਦਾ ਹਾਲੇ ਤੱਕ ਕੋਈ ਕੇਸ ਜਿਹੜਾ ਕਿ ਦੁਬਾਰਾ ਸਾਹਮਣੇ ਨਹੀਂ ਆਇਆ।
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਪਲੀਜ਼ ਟਰਾਈ ਟੂ ਅੰਡਰਸਟੈਂਡ ਕਿ ਪੁਲਿਸ ਲਾਅ ਐਂਡ ਆਰਡਰ ਤੇ ਤਾਂ ਲੱਗੀ ਨਹੀਂ ਗੀ। ਉਹ ਤਾਂ ਇਹਨਾਂ ਦੇ ਕੇਜਰੀਵਾਲ ਤੇ ਭਗਵੰਤ ਮਾਨ ਦੀ VIP security 'ਚ ਹੈ ਜਾਂ ਕਰਨਲ ਪੁਸ਼ਪਿੰਦਰ ਸਿੰਘ ਵਰਗਿਆਂ ਨੂੰ ਕੁੱਟਣ ਤੇ ਲੱਗੀ ਹੋਈ ਆ ਜਾਂ ਆਪਣੇ ਵਿਰੋਧੀਆਂ ਤੇ ਪਰਚੇ ਦਰਜ ਕਰਨ ਤੇ ਲੱਗੀ ਹੋਈ ਆ, JCB ਚੱਕ ਕੇ ਘਰ ਢਾਉਣ ਤੇ ਲੱਗੀ ਹੋਈ ਆ ਜਾਂ ਕਿਸਾਨਾਂ ਦੇ ਅੰਦੋਲਨ ਤੇ ਭੰਨ ਤੋੜ ਕਰਕੇ JCB ਨਾਲ ਬੁਲਡੋਜ਼ਰ ਪੋਲਿਟਿਕਸ ਲਾ ਰਹੀ। ਉਹ ਲਾਅ ਐਂਡ ਆਰਡਰ ਵਾਸਤੇ ਰੱਖਿਆ ਨਹੀਂ ਹੋਇਆ ਇਹਨਾਂ ਨੂੰ। ਇਹਨਾਂ ਨੂੰ ਤਾਂ ਆ ਹੋਰ ਫਜ਼ੂਲ ਕਾਰਵਾਈਆਂ ਵਾਸਤੇ ਰੱਖਿਆ, ਇਹਨਾਂ ਦਾ ਦੁਰਉਪਯੋਗ ਕਰ ਰਿਹਾ। ਔਰ ਮੈਂ ਪੁਲਿਸ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਨਾ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰੋ। ਤੁਸੀਂ ਭੁੱਲ ਰਹੇ ਹੋ, ਤੁਹਾਨੂੰ ਐਂ ਲੱਗਦਾ ਕਿ ਕਦੀ ਸੱਤਾ ਪਰਿਵਰਤਨ ਨਹੀਂ ਹੋਣਾ। ਅਗਲੀ ਸਰਕਾਰ ਨੇ ਸਾਰਿਆਂ ਦਾ ਕੋਗਨੀਜੈਂਸ ਲੈਣਾ ਵਾ। ਜਿਨ੍ਹਾਂ ਜਿਨ੍ਹਾਂ ਨੇ ਆਪਣੀ ਸਿਰਫ ਥਾਣੇ ਲੱਗਣ ਵਾਸਤੇ, ਚੰਗੀ ਸਬ ਡਿਵੀਜ਼ਨ ਲੱਗਣ ਵਾਸਤੇ ਜਾਂ ਕੋਈ SSP ਨੇ ਜ਼ਿਲ੍ਹਾ ਲੈਣ ਵਾਸਤੇ ਜਿੰਨੇ ਕੰਮ ਅਨਕਨਸਟੀਟਿਊਸ਼ਨਲ, ਇਲੀਗਲ, ਗਲਤ ਕੰਮ ਕੀਤੇ ਨੇ, they will be held accountable as per the law of the land. ਇਹ ਸਾਰਾ ਕੁਝ ਸਾਹਮਣੇ ਆਉਣਾ ਵਾ, ਕਿਤੇ ਇਹ ਗੱਲਾਂ ਲੁਕੀਆਂ ਛੁਪੀਆਂ ਨੇ। ਨਾਲੇ ਅੱਜ ਤਾਂ ਸੋਸ਼ਲ ਮੀਡੀਆ ਦੇ ਯੁੱਗ ਹੈ, ਤੁਸੀਂ 10 ਸਾਲ ਪੁਰਾਣੀ ਕੋਈ ਚੀਜ਼ ਕੱਢ ਲਓ। ਆ ਕੱਲ ਮੇਰੇ ਖਿਆਲ ਭਗਵੰਤ ਮਾਨ ਦਾ ਅੱਜ ਉਹ ਇੱਕ ਟਵੀਟ ਸੋਸ਼ਲ ਮੀਡੀਆ ਤੇ ਚੱਲ ਰਿਹਾ ਵਾ, ਸ਼ਾਇਦ 20 ਨਵੰਬਰ 2020 ਦਾ ਵਾ। ਉਹ ਅਮਰਿੰਦਰ ਸਿੰਘ ਨੂੰ ਕੋਸ ਰਿਹਾ ਕਿ ਤੂੰ ਕਿਸਾਨਾਂ ਦੇ ਖਿਲਾਫ ਕਾਰਵਾਈ ਕਿਉਂ ਕਰ ਰਿਹਾ, ਤੂੰ ਜਾ ਕੇ ਦਿੱਲੀ ਉਹਨਾਂ ਦੀ ਲੜਾਈ ਕਿਉਂ ਨਹੀਂ ਲੜਦਾ, ਤੇ ਆਪ ਹੁਣ BJP ਦੇ ਨਾਲ ਮਿਲ ਕੇ ਬੈਠਾ। ਸੋ ਸੋਸ਼ਲ ਮੀਡੀਆ ਤੋਂ ਤਾਂ ਇੱਕ ਮਿੰਟ 'ਚ ਗੱਲ ਜਨਰੇਟ ਹੋ ਜਾਣੀ। ਜੋ ਵੀ ਇਲੀਗੈਲਿਟੀਜ਼ ਔਰ ਗਲਤ ਕੰਮ ਹੋਏ ਨੇ ਪੰਜਾਬ ਦੇ ਵਿੱਚ, everything will be held accountable.
Khaira ਸਾਹਿਬ, ਤੁਸੀਂ ਆਪਣੇ
Khaira ਸਾਹਿਬ, ਕੱਲ ਨੂੰ ਸੈਸ਼ਨ ਹੈ, ਵਿਰੋਧੀ ਧਿਰ ਦੇ ਹੋਣ ਦੇ ਨਾਤੇ ਤੁਸੀਂ ਕੱਲ ਨੂੰ ਮਤਾ ਕੋਈ ਖਿਲਾਫ ਲੈ ਕੇ ਆਓਗੇ ਕਿ ਚਾਹੇ ਕਰਨਲ ਦਾ ਮੁੱਦਾ ਹੋਵੇ, ਚਾਹੇ ਕਿਸਾਨੀ ਦਾ ਮੁੱਦਾ ਹੋਵੇ?
ਇਹ ਕੱਲ ਸਾਡੀ ਮੀਟਿੰਗ ਹੋਵੇਗੀ ਨਾ ਜਦੋਂ ਆਫਟਰ ਦੀ ਓਬਿਚਰੀ। ਦੇਖੋ, ਕੱਲ ਗਵਰਨਰ ਐਡਰੈਸ ਤੋਂ ਕੁਝ ਨਹੀਂ ਬੋਲਣਾ, ਉਸ ਤੋਂ ਬਾਅਦ ਇੱਕ ਸਿਰਫ ਸ਼ਰਧਾਂਜਲੀਆਂ ਨੇ, ਉਸ ਤੋਂ ਬਾਅਦ ਸਾਡੀ ਮੀਟਿੰਗ ਹੈ, ਸਾਰੇ ਮਤੇ ਰੱਖਾਂਗੇ। ਔਰ I think ਕਿ ਐਡਜਰਨਮੈਂਟ ਮੋਸ਼ਨ ਆਉਣਾ ਚਾਹੀਦਾ, ਸਾਰਾ ਕੰਮ ਸਟਾਲ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਕਿਸਾਨਾਂ ਤੇ ਔਰ ਲਾਅ ਐਂਡ ਆਰਡਰ ਤੇ, ਇਨਕਲੂਡਿੰਗ ਕਰਨਲ ਪੁਸ਼ਪਿੰਦਰ ਦੀ ਬੀਟਿੰਗ ਤੇ ਮਾਰ ਕੁਟਾਈ ਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ।
ਖੈਰਾ ਸਾਹਿਬ, ਤੁਸੀਂ ਆਪਣੇ
ਖਹਿਰਾ ਸਾਹਿਬ, ਜਾਖੜ ਸਾਹਿਬ ਕਹਿ ਰਹੇ ਨੇ ਚੀਅਰਸ ਲੀਡਰ ਜਿਹੜੇ ਆ ਉਹ ਕਾਂਗਰਸੀ ਲੀਡਰ ਬਣ ਕੇ ਰਹਿ ਗਏ ਨੇ।
ਦੇਖੋ, ਕਿਸੇ ਦੇ ਕਹਿਣ ਨਾਲ ਤਾਂ ਕੁਝ ਫਰਕ ਨਹੀਂ ਨਾ ਪੈਂਦਾ। ਅਸੀਂ ਆਪਣਾ ਕੰਮ ਆਪਣਾ ਜੋ ਬਤੌਰ ਆਪੋਜੀਸ਼ਨ ਦਾ ਪੰਜਾਬ ਦੇ ਵਿੱਚ ਪੂਰਾ ਨਿਭਾ ਰਹੇ ਹਾਂ ਔਰ ਕਰਦੇ ਰਵਾਂਗੇ।
ਖੈਰਾ ਸਾਹਿਬ, ਤੁਸੀਂ ਕਿਸਾਨ ਇਸ ਸੈੱਲ ਵੱਲੋਂ ਆਪਣੇ ਕਾਂਗਰਸ ਪਾਰਟੀ ਦੇ ਤੁਸੀਂ MSP ਦੀ ਡਿਮਾਂਡ ਰੱਖੀ ਸੀਗੀ, ਤੁਸੀਂ ਲਗਾਤਾਰ ਕਰਦੇ ਰਹੇ ਹੋ। ਆਹ ਜਿਹੜਾ ਸਾਰਾ ਮੋਰਚਾ ਲੱਗਿਆ ਸੀ MSP ਦੇ ਗਰੰਟੀ ਕਾਨੂੰਨ ਤੇ ਲੱਗਿਆ ਸੀ, ਤੇ ਹੁਣ ਜਿੱਦਾਂ ਇਹ ਮੋਰਚਾ ਚੱਕਿਆ ਗਿਆ ਜਾਂ ਪੂਰੇ ਮਾਹੌਲ ਦੇਸ਼ 'ਚ ਮਾਹੌਲ ਹੈ ਇਸ ਗੱਲ ਦਾ, ਤੁਸੀਂ MSP ਦੀ ਜਿਹੜੀ ਸਟਰਗਲ ਹੈ ਉਹਨੂੰ ਕਿੱਥੇ ਦੇਖਦੇ ਹੋ?
ਨਹੀਂ, ਕਿਉਂ ਨਹੀਂ ਕਰਨੀ ਜੀ?
ਤੁਹਾਡੀ ਪਾਰਟੀ
ਨਹੀਂ, ਸਟਰਗਲ ਸਾਡੀ ਪਾਰਟੀ ਦਾ ਜੀ, ਰਾਹੁਲ ਗਾਂਧੀ ਹੋਣਾ ਨੇ ਸਭ ਤੋਂ ਪਹਿਲਾਂ ਪਾਰਲੀਮੈਂਟ ਵਿੱਚ ਮੁੱਦਾ ਚੱਕਿਆ ਔਰ ਇਹ ਵਾਅਦਾ ਕੀਤਾ ਹੋਇਆ ਕਿ ਜਿੱਦਣ ਕਾਂਗਰਸ ਨੂੰ ਮੌਕਾ ਮਿਲੇਗਾ, ਅਸੀਂ ਜਿੰਨੀਆਂ ਫਸਲਾਂ ਐਸਕੇਐਮ ਨੇ ਆਊਟਲਾਈਨ ਕੀਤੀਆਂ, ਉਹਨਾਂ ਤੇ ਮਿਨੀਮਮ ਸਪੋਰਟ ਪ੍ਰਾਈਸ ਦਿੱਤੀ ਜਾਵੇਗੀ। ਅਸੀਂ ਹਮੇਸ਼ਾ ਇਹਨਾਂ ਦੇ ਨਾਲ। ਅੱਜ ਵੀ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਕਾਲ ਨੈਕਸਟ ਦੇਵੇਗੀ, ਐਸਕੇਐਮ ਦੇਵੇ, ਕਿਸਾਨ ਜਥੇਬੰਦੀਆਂ ਦੇਣਗੀਆਂ, ਚਾਹੇ ਉਹ ਰੇਲ ਰੋਕੋ ਹੈ, ਚਾਹੇ ਉਹ ਪੰਜਾਬ ਬੰਦ ਹੈ, ਚਾਹੇ ਉਹ ਮੰਤਰੀਆਂ ਸੰਤਰੀਆਂ ਦੇ ਘਰਾਂ ਦੇ ਘਿਰਾਓ, ਅਸੀਂ ਉਹਨਾਂ ਦੇ ਸਾਰੇ ਪ੍ਰੋਗਰਾਮ ਦੀ ਸਪੋਰਟ ਕਰਾਂਗੇ।